ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਖਰੜ ਤੋਂ ਚੰਡੀਗੜ੍ਹ ਰੋਡ 'ਤੇ ਇਹ ਹੋਰਡਿੰਗਸ ਲੱਗੇ ਦੇਖੇ, ਮਨ ਨੂੰ ਥੋੜ੍ਹਾ ਦੁੱਖ ਹੋਇਆ, ਕਿਉਂਕਿ ਸੜਕਾਂ 'ਤੇ ਲੰਘ ਰਹੇ ਲੋਕ ਚਾਹੇ ਅਣਜਾਣਪੁਣੇ ਵਿੱਚ ਹੀ ਲਗਾ ਲਓ, ਇੱਥੇ ਥੁੱਕ ਸਕਦੇ ਹਨ, ਕੋਈ ਸ਼ਰਾਬੀ ਵਗੈਰਾ ਕੋਈ ਉਲਟੀ ਵਗੈਰਾ ਵੀ ਕਰ ਸਕਦਾ, ਹੋਰ ਕੂੜਾ ਕਰਕਟ ਸੁੱਟ ਸਕਦੇ ਆ। ਕਮੈਂਟਾਂ ਵਿੱਚ ਦੱਸੋ ਕਿ ਇਹ ਹੋਰਡਿੰਗਸ ਲਗਾਉਣੇ ਇੱਦਾਂ ਸਹੀ ਹਨ? ਕਿਉਂਕਿ ਹੁਣ ਤਾਂ ਇਹ ਹੋਰਡਿੰਗਸ ਲੱਗੇ ਹੋਏ ਹਨ। ਆਹ ਦੇਖੋ, ਉੱਤੇ ਗੁਰੂ ਤੇਗ ਬਹਾਦਰ ਸਾਹਿਬ ਦੀ ਫੋਟੋ ਵੀ ਲੱਗੀ ਹੋਈ ਹੈ, ਪਰ ਬਾਅਦ ਵਿੱਚ ਇਹਨਾਂ ਦੀ ਇੱਥੇ ਹੁਣ ਬੇਅਦਬੀ ਸਮਝ ਲਓ ਤੁਸੀਂ, ਬੇਅਦਬੀ ਉਹ ਹੈ ਇਹ, ਚਾਹੇ ਅਣਜਾਣਪੁਣੇ ਵਿੱਚ ਲਗਾ ਲਓ, ਚਾਹੇ ਗਲਤ ਕਿਸੇ ਵੀ ਮਕਸਦ ਨਾਲ ਇੱਥੇ ਕੂੜਾ ਕਰਕਟ ਕੋਈ ਕੁੱਤਾ ਵਗੈਰਾ ਵੀ ਕੁਛ ਵੀ ਕਰ ਸਕਦਾ ਹੈ। ਇਹ ਨਹੀਂ ਲਗਾਉਣੇ ਚਾਹੀਦੇ। ਕਮੈਂਟਾਂ ਵਿੱਚ ਦੱਸਿਓ ਕਿ ਇਹ ਲਗਾਉਣੇ ਸਹੀ ਹਨ ਜਾਂ ਗਲਤ ਹਨ। ਧੰਨਵਾਦ ਜੀ।